ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿੱਤਰੋ, ਪੈਰ ਬੰਨ੍ਹਿਆ ਗਿਆ, ਸਟਾਰਟਿੰਗ ਹੋ ਗਈ, ਪਰਕਾਰ ਬਣ ਗਈ। ਆਹ ਦੇਖ ਲਓ, ਵਿਚਾਲੇ ਸੈਂਟਰ ਕਰਕੇ, ਕੌਲਾ ਕਰਕੇ ਪਰਕਾਰ ਬਣਾਤੀ। ਇਹਦੇ ਆਲੇ ਦੁਆਲੇ ਇੱਟਾਂ ਘੁੰਮੀ ਜਾਣੀਆਂ ਨੇ ਹੁਣ ਗੋਲ। ਤੁਹਾਨੂੰ ਬਣਦਾ ਵੀ ਦਿਖਾਵਾਂਗੇ ਕਿੱਦਾਂ ਖੜਾਉਂਦੇ ਨੇ ਇੱਟ। ਪੂਰਾ 14 ਫੁੱਟ ਹੈ ਜੀ?
ਹਾਂਜੀ, ਹਾਂ।
ਪੂਰਾ 14 ਫੁੱਟ ਹੈ ਜੀ। ਸੌਲੀ ਪਹੁੰਚੇ ਆ ਜੀ ਆਪਾਂ। ਬੰਦੇ ਦੋਏ ਲੈ ਕੇ ਜਾਣੇ ਨੇ ਤੇ ਲਾਣੇਦਾਰ ਨੂੰ ਉਰੇ ਛੱਡ ਕੇ ਜਾਣਾ। ਮੋਟਰਾਂ ਚੱਲਦੀਆਂ ਨੇ, ਪਾਣੀ ਪੂਣੀ ਜਿਹੜੀ ਰੌਣੀ ਆ ਕਰ ਦੂਗਾ। ਬਹੁਤ ਵੀਰ ਕਹਿੰਦੇ ਨੇ ਪਾਣੀ ਦੀ ਬਰਬਾਦੀ ਕਰਦੇ ਹੋ। ਮਿੱਤਰੋ, ਆਪਾਂ ਲੇਜ਼ਰ ਕਰਨਾ ਹੈ। ਲੇਜ਼ਰ ਕਰਨ ਕਰਕੇ ਪਹਿਲਾਂ ਸੁੱਕੇ 'ਚ ਲੱਗੇ ਤੇ ਕਰਨ, ਬਹੁਤ ਪਾਊਡਰ ਉੱਡਦਾ ਤੇ ਖਿੱਚ ਵੀ ਨਹੀਂ ਹੁੰਦਾ ਪਲਾਟ। ਉਹਦੇ ਕਰਕੇ ਆਪਾਂ ਪਹਿਲੀ ਵਾਰੀ ਰੌਣੀ ਕਰ ਰਹੇ ਹਾਂ, ਕਿਉਂਕਿ ਪਲਾਟ ਨੇ ਬਹੁਤ ਜ਼ਿਆਦਾ ਖਰਾਬ। ਪਾਣੀ ਦਾ ਸਾਨੂੰ ਪਤਾ ਵੀ ਬਰਬਾਦੀ ਹੁੰਦੀ ਹੈ, ਉਹ ਤੋਂ ਬਿਨਾਂ ਪਰ ਲੇਜ਼ਰ ਨਹੀਂ ਹੁੰਦਾ ਰੌਣੀ ਕਰੇ ਬਿਨਾਂ। ਚੱਕਰ ਇਹ ਪੈਂਦਾ, ਨਹੀਂ ਆਪਾਂ ਸੁੱਕਾ ਹੀ ਵਾਹ ਦੇਣੇ ਸੀ। ਆਪਾਂ ਸਹਿਮਤ ਆ ਤੁਹਾਡੇ ਨਾਲ, ਪਰ ਇਹ ਚੱਕਰ ਕਰਕੇ ਆਪਾਂ ਨੂੰ ਰੌਣੀ ਕਰਕੇ ਲੇਜ਼ਰ ਕਰਨੇ ਪੈ ਰਹੇ ਨੇ, ਤਾਂ ਥੋੜ੍ਹਾ ਜਿਹਾ ਦੁੱਖ ਤਾਂ ਆਪਾਂ ਨੂੰ ਵੀ ਬਹੁਤ ਹੈ ਵੀ ਪਾਣੀ ਦੀ ਬਰਬਾਦੀ ਆ, ਪਰ ਕਰੀਏ ਕੀ, ਹੱਲ ਨਹੀਂ ਹੈ। ਜ਼ਮੀਨ ਆਪਣੇ ਕੋਲ ਪਹਿਲੇ ਸਾਲ ਆਈ ਹੈ, ਬਹੁਤ ਉੱਚੀ ਨੀਵੀਂ ਆ, ਬਹੁਤ ਹੀ ਜ਼ਿਆਦਾ ਖਰਾਬ ਹੈ, ਪਾਣੀ ਚੜ੍ਹਦਾ ਹੀ ਨਹੀਂ। ਇਸ ਕਰਕੇ ਆਪਾਂ ਨੂੰ ਰੌਣੀ ਕਰਕੇ ਖੇਤ ਖਿੱਚਣੇ ਪੈ ਰਹੇ ਨੇ। ਸੁੱਕੇ ਦੇ ਵਿੱਚ ਨਾ ਤਾਂ ਮਿੱਟੀ ਖਿੱਚ ਹੁੰਦੀ ਆ ਤੇ ਨਾਲੇ ਦੀਂਹਦਾ ਕੁਛ ਨਹੀਂ, ਇੰਨਾ ਗਰਦਾ ਉੱਡਦਾ। ਹੁਣ ਸਾਹਮਣੇ ਉਹ ਰੌਣੀ ਕਰਿਆ ਵਾ ਪਲਾਟ ਆ, ਦੇਖੋ ਤੁਹਾਡੇ ਸਾਹਮਣੇ ਆ, ਉਹ 'ਚ ਵੀ ਗਰਦਾ ਉੱਡ ਰਿਹਾ ਦੇਖੋ, ਨਾਲੇ ਗਿੱਲੀ ਵਾਹ ਰਿਹਾ ਹਲਾਂ ਦੇ ਨਾਲ ਵੀਰ। ਸੁੱਕੇ 'ਚ ਦੇਖੋ ਫਿਰ ਕਿਵੇਂ ਗਰਦਾ ਉਡੂਗਾ, ਨਾ ਪਤਾ ਲੱਗੇ ਵੀ ਕਿੱਥੋਂ ਖਿੱਚੀ ਗਈ, ਕਿੱਥੋਂ ਰਹਿ ਗਈ। ਜਦ ਚਾਰ ਚੁਫੇਰੇ ਉਹ ਗਰਦਾ ਉੱਥੇ ਹੀ ਖੜ੍ਹਾ ਰਹਿੰਦਾ। ਇਸ ਕਰਕੇ ਆਪਾਂ ਨੂੰ ਰੌਣੀ ਕਰਨੀ ਪੈ ਰਹੀ ਆ ਭਰਾਵੋ। ਨਹੀਂ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਪਾਣੀ ਦੀ ਬਰਬਾਦੀ ਹੁੰਦੀ ਆ, ਆਪਾਂ ਨੂੰ ਵੀ ਪਤਾ। ਲਓ ਜੀ, ਰਦੇ ਲਾਤੇ, ਇੱਕ, ਦੋ, ਤਿੰਨ, ਚਾਰ, ਚਾਰ ਰਦੇ ਲਾਤੇ ਤੇ ਕੰਮ ਖਿੱਚਿਆ ਪਿਆ ਲਾਣੇਦਾਰ ਨੇ ਪੂਰਾ। ਪਰਕਾਰ ਆਪਦੀ ਨਾਲ ਹੁੰਦੇ ਘੁਮਾਉਂਦਾ, ਮੂਹਰੇ ਮੇਖ ਗੱਡੀ ਵੀ ਆ ਤੇ ਉਧਰ ਸਰੀਆ ਖੜ੍ਹਾ ਕਰਿਆ ਵਾ। ਨਾਲ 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 ਗੋਲਾਈ ਓਕਣੇ ਦਿੰਦੇ ਜਾਈ ਜਾਣਾ, ਜਿਉਂ ਜਿਉਂ ਉੱਪਰ ਨੂੰ ਜਾਈ ਜਾਣਾ ਨੇ, ਜਿਉਂ ਜਿਉਂ ਗੋਲਾਈ ਆਪੇ ਆਈ ਜਾਣੀ ਹੈ। ਤੇ ਫਿਰ ਦਿਖਾਵਾਂਗੇ ਤੁਹਾਨੂੰ ਉੱਤੇ ਸਿਰੇ ਤੇ ਜਾ ਕੇ, ਕੁੰਡੀਆਂ ਵੀ ਪੈਣਗੀਆਂ, ਫਿਰ ਇੱਟ ਵੀ ਪਊਗੀ, ਕੁੰਡੀਆਂ ਬੰਨ੍ਹੀ ਜਾਣੀ ਹੈ, ਉਹ ਵੀ ਹਥਿਆਰ ਦਿਖਾਵਾਂਗੇ ਤੁਹਾਨੂੰ। ਜਿਵੇਂ ਜਿਵੇਂ ਤਿਆਰ ਹੁੰਦਾ ਤੁਹਾਨੂੰ ਸਾਰਾ ਦਿਖਾਵਾਂਗੇ। ਗੋਬਰ ਗੈਸ ਪਲਾਂਟ।
ਤੇ ਮੁਲਾਜ਼ਮ ਆਪਣੇ ਕਰੋ ਚੈੱਕ, ਤਿੰਨੇ ਆ ਖੜ੍ਹੇ ਨੇ, ਚੌਥਾ ਵਿੱਚ ਖੜ੍ਹਾ। ਇਹ ਸਵੇਰੇ ਜਾ ਕੇ ਲਿਆਈਦੇ ਨੇ, ਸ਼ਾਮ ਨੂੰ ਉੱਥੇ ਛੱਡ ਆਉਣੇ ਨੇ ਫੇਰ ਡਿਊਟੀ ਤੇ ਸਹੌਲੀ। ਤੇ ਦਿਨ ਦਿਨ ਕਰਾਉਣਗੇ ਕੰਮ ਉਰੇ ਇੱਟਾਂ ਉੱਟਾਂ ਦਾ ਜੋ ਵੀ ਹੈਗਾ ਮਾੜਾ ਮੋਟਾ। ਇੱਟਾਂ ਦੇ ਗੇੜੇ ਲਾ ਲਓ ਹਨਾ ਈਸ਼ਵਰ, ਘਟ ਗਿਆ ਇੱਕ ਬੰਦਾ ਹਨਾ।
पहले वो जाली लेकर आओ, रख दो।
ਕਿਹੜੀ ਜਾਲੀ?
वो चारों पास रखने वाली, ऊपर ईंट नहीं चुनाई करना है।
ਦੁਪਹਿਰਾ ਢਾਲ ਕੇ ਆਪਾਂ ਆ ਗਏ ਤੇ ਇਹਨਾਂ ਨੇ 9-10 ਰਦਿਆਂ ਦਾ ਕੰਮ ਕਰਤਾ, ਖਿੱਚੀ ਫਿਰਦੇ ਨੇ ਕੰਮ ਨੂੰ। ਇਹ ਇੱਟ ਇੱਕਣ ਤਾਂ ਰੱਖ ਲੈਂਦੇ ਨੇ, ਫਿਰ ਇਹਨਾਂ ਮਿਸਤਰੀ ਸਾਹਿਬ ਨੂੰ ਚੱਕਣੀ ਸੌਖੀ ਆ, ਓਕਣੇ ਚੱਕ ਕੇ ਉੱਤੇ ਲਾ ਆਉਂਦੇ ਨੇ। ਇਹ ਇੱਟਾਂ ਰੱਖੀ ਜਾਂਦੇ ਨੇ, ਆਹ ਦੇਖੋ ਤੁਹਾਡੇ ਸਾਹਮਣੇ ਆ, ਸਾਰੇ ਗੋਲ ਗਧਾਰੇ ਦੇ ਉੱਤੇ ਇੱਟਾਂ ਰੱਖੀਆਂ ਹੋਈਆਂ ਨੇ ਇੱਕਣ ਚੱਕ। ਹਾਂ, ਕਿਵੇਂ ਆ ਛੋਟੂ?
बढ़िया जी।
ਪੂਰਾ ਵਧੀਆ?
पूरा बढ़िया जी।
धूप तो बहुत होगा, है ना?
चलो, हमारे सरदार को धूप नहीं लगता तो बंदा को कैसे लगेगा?
ਬੱਲੇ, ਗੱਲ ਸਹੀ ਆ ਜੀ। ਮਿੱਤਰੋ, ਇੰਨਾ ਕੁ ਬਣ ਗਿਆ ਸੀਗਾ ਇਹ। ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਤਕਨੀਕ ਆਪਦੇ ਆਪ ਅੰਦਰ ਨੂੰ ਮੁੜੀ ਜਾਂਦਾ। ਅੱਜ ਤੀਸਰਾ ਦਿਨ ਹੈ ਇਹਨੂੰ। ਅੱਜ ਦੇਖਦੇ ਹਾਂ ਕਿੱਥੇ ਪਹੁੰਚਾਉਂਦੇ ਨੇ। ਮਿੱਤਰੋ, ਲਿਆਏ ਆ ਆਪਾਂ ਗੋਬਰ ਗੈਸ ਵਾਸਤੇ ਫੱਟੇ ਟਰੈਕਟਰ ਤੇ। 8-9 ਫੱਟੇ ਚਾਹੀਦੇ ਤੇ ਅੱਜ ਲੋਹੇ ਦੇ। ਸੀਮੈਂਟ ਵਾਲੀ ਦੁਕਾਨ ਤੋਂ, ਆਪਣੇ ਪਿੰਡ ਦੀ ਉਹ ਦੁਕਾਨ ਹੈ ਜਲਾਲਪੁਰ ਅੱਡੇ ਤੇ। ਜੀ ਮਿੱਤਰੋ, ਬੰਦੇ ਆਪਾਂ ਲੈ ਕੇ ਚੱਲੇ, ਸਹੌਲੀ ਤੋਂ ਚੱਕ ਲਏ। ਲਲਣ ਤੇ ਈਸ਼ਵਰ ਬਾਈ ਲੈ ਕੇ ਚੱਲੇ ਆਂ ਪਿੰਡ ਨੂੰ। ਜੱਸਾ ਬਾਈ ਗੱਡੀ ਚਲਾ ਰਿਹਾ, ਲਾਣੇਦਾਰ ਨੂੰ ਆਪਾਂ ਛੱਡਤਾ ਉਰੇ। ਭਾਰਸੋਂ ਆ ਗਏ ਮੁੜ ਕੇ। ਕੰਮ ਕਰਨਾ ਘਰੇ ਜਾ ਕੇ, ਇੱਟਾਂ ਉੱਟਾਂ ਢੋਣੀਆਂ ਨੇ, ਰੇਤਾ ਲਵੇ ਲਾਉਣਾ ਹੈ। ਗੋਬਰ ਗੈਸ ਪਲਾਂਟ ਤੁਹਾਨੂੰ ਪਤਾ ਬਣ ਰਿਹਾ।
ਮਸ਼ੀਨਾਂ ਦੇ ਗੜ੍ਹ 'ਚ ਪਹੁੰਚ ਗਏ। ਇਸ ਵਾਰ ਮੱਕੀ ਵਾਲਾ ਕਟਰ ਬਹੁਤ ਤਿਆਰ ਹੋਇਆ ਮਿੱਤਰੋ। ਹਰੇਕ ਫਰਮ ਨੇ, ਛੋਟੀ ਤੋਂ ਛੋਟੀ ਫਰਮ ਨੇ ਵੀ ਪੰਜ ਤੋਂ ਚਾਰ ਵੇਚਣੇ ਆ। ਦੇਖੋ ਖੜਾ ਪਾਇਆ।
ਜਗਦੀਸ਼ ਦਾ।
ਆ ਇੱਥੇ ਹੈਗੀ ਆ ਉਹ ਆਪਣੀ ਗੁਰਦੀਪ, ਨਿਊ ਗੁਰਦੀਪ ਤੇ ਗੁਰਦੀਪ ਆ ਦੇਖੋ। ਇਹਨੇ ਵੀ ਵੀਰ ਨੇ ਚੰਗੇ ਵੇਚੇ ਨੇ। ਮੱਕੀ ਦਾ ਬਹੁਤ ਕਰੇਜ ਹੋ ਗਿਆ ਜ਼ਿਮੀਂਦਾਰ ਭਰਾਵਾਂ ਨੂੰ, ਕੰਬਾਈਨਾਂ ਵਾਲਿਆਂ ਨੂੰ ਵੀ। ਬਹੁਤ ਕਟਰ ਵਿਕਿਆ, ਵੱਧ ਤੋਂ ਵੱਧ ਸੇਲ ਹੋਇਆ ਜਿੰਨਾ ਕਹਿ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਨਜਾਇਜ਼ ਏ। ਆਹ ਖੜਾ ਦੇਖੋ ਪ੍ਰੀਤ ਦਾ ਨਵਾਂ। ਮਸ਼ੀਨਾਂ ਦਾ ਸ਼ਹਿਰ ਆ ਇਹ ਭਾਦਸੋਂ। ਦੂਏ ਨੰਬਰ ਤੇ, ਪਹਿਲੇ ਨੰਬਰ ਤੇ ਨਾਭਾ ਤੇ ਦੂਏ ਨੰਬਰ ਤੇ ਭਾਦਸੋਂ, ਜਿੱਥੇ ਸਭ ਤੋਂ ਵੱਧ ਮਸ਼ੀਨ ਬਣਦੀ ਆ। ਆਹ ਹੈਗੀ ਆ ਦਾਣਾ ਮੰਡੀ ਭਾਦਸੋਂ ਦੀ।
ਲਿਮਕਨ ਦਾ ਸਮਾਨ ਬਹੁਤ ਮਿਲਦਾ ਉਰੇ।
ਆਹ ਦਾਣਾ ਮੰਡੀ ਆ ਭਾਦਸੋਂ ਦੀ। ਇੱਕ ਆਹ ਖੜਾ ਕਟਰ ਉਰੇ ਮੱਕੀ ਵਾਲਾ ਦੇਖੋ।
ਆਹ ਕਰਤਾਰ ਆ ਰਹੀ ਹੈ।
BN, ਇਹ ਕਿਹੜੇ ਨੇ ਬਈ? BN ਪੂਰਾ ਨਾਮ ਪੜ੍ਹ ਨਹੀਂ ਹੋਇਆ। ਕਰਾਉਣੇ ਆ ਦਰਸ਼ਨ ਕਰਤਾਰ ਫੈਕਟਰੀ ਦੇ। ਗੱਡੀ ਰੱਖੀਂ ਹੌਲੀ ਥੋੜ੍ਹੀ ਜਿਹੀ।
ਜਮਾਂ ਹੀ ਹੌਲੀ ਕਰ ਲਾ ਥੋੜ੍ਹੀ ਜਿਹੀ ਅੱਗੇ। ਡਿਊਟ ਤੇ ਵੱਜ ਰਹੀ ਆ ਹਵਾ।
ਇੱਥੋਂ ਚੱਲ ਪੈਂਦੀ ਆ ਫੈਕਟਰੀ ਕਰਤਾਰ। ਆ ਦੇਖੋ, ਆ ਲਓ।
ਟਰੈਕਟਰ ਨਿਕਲਣੇ ਲੱਗਿਆ।
ਉਹ ਦੇਖ ਕਰਤਾਰ ਦਾ ਟਰੈਕਟਰ ਨਿਕਲਣ ਲੱਗਿਆ ਤੇ ਮੱਕੀ ਵਾਲਾ ਕਟਰ। ਆਹ ਫੈਕਟਰੀ ਆ ਕਰਤਾਰ ਦੀ ਤੇ ਉਹ ਜਾਂਦਾ ਟਰੈਕਟਰ ਲੋਡਰ ਵਾਲਾ ਵੀ ਕਰਤਾਰ ਵਾਲਿਆਂ ਦਾ। ਇੱਧਰ ਆ ਸਾਰੀ। ਹੁਣ ਆ ਗਏ ਆਪਾਂ ਬੀੜ ਦੇ ਵਿੱਚ, ਭਾਦਸੋਂ ਵਾਲੀ ਚ। ਜੱਸਾ ਬੌਸ ਦੀ ਸਪੀਡ ਦੇਖੋ ਕਿੰਨੀ ਆ ਗੱਡੀ ਦੀ। ਇਹਨੂੰ ਕਿਹਾ, ਮੈਂ ਕਿਹਾ 80 ਤੋਂ ਥੱਲੇ ਥੱਲੇ ਰੱਖਿਆ ਕਰ, ਇਹ ਤੋਂ ਵੱਧ ਆਪਾਂ ਗੱਡੀ ਭਜਾਉਣੀ ਨਹੀਂ। 40 ਤੋਂ ਵੱਧ ਮੋਟਰਸਾਈਕਲ ਨਹੀਂ ਭਜਾਉਣਾ ਤੇ 80 ਤੋਂ ਵੱਧ ਆਪਾਂ ਗੱਡੀ ਨਹੀਂ ਚਲਾਉਣੀ, ਕੋਈ ਫਾਇਦਾ ਨਹੀਂ।
ਇਹ ਸਾਰੇ ਜੰਗਲੀ ਜੀਵਾਂ ਲਈ ਬਹੁਤ ਵਧੀਆ ਗੱਲ ਆ।
ਹਾਂ ਹਾਂ, ਬਹੁਤ ਵਧੀਆ। ਬਹੁਤ ਇੱਥੇ ਲੰਘਦੇ, ਜਿੰਨੇ ਵੀ ਲੰਘਦੇ ਨੇ ਗੱਡੀਆਂ ਵਾਲੇ, ਦੂਰੋਂ ਦੁਰਾਡਿਓਂ ਆਉਂਦੇ ਨੇ, ਬਹੁਤ ਖਾਣ ਪੀਣ ਦਾ ਸਮਾਨ ਆਪਣੇ ਬਾਂਦਰਾਂ ਨੂੰ ਪਾ ਕੇ ਜਾਂਦੇ ਨੇ। ਉਰੇ ਬਹੁਤ ਨੇ, ਸਵੇਰ ਦਾ ਟਾਈਮ ਹੈ, ਉਰੇ ਨਿਕਲੇ ਬੈਠੇ ਹੁੰਦੇ ਨੇ।
ਮੰਗਲਵਾਰ ਆ, ਅੱਜ ਨਿਕਲਣੇ ਨਹੀਂ।
ਕਿਉਂ?
ਅੱਜ ਬਾਬੇ ਦਾ ਦਿਨ ਆ ਹਨੂਮਾਨ ਦਾ।
ਅੱਛਾ।
ਅੱਜ ਮੰਗਲਵਾਰ ਆ, ਅੱਜ ਨਿਕਲਣੇ ਨਹੀਂ।
ਠੀਕ ਆ।
ਇਹ ਆਪਾਂ ਕੱਲ੍ਹ ਸੀਗੇ ਨਾ ਇਹ ਟਾਈਮ, ਕਿੰਨੇ ਸੀ ਆਪਾਂ ਨੂੰ ਮਿਲੇ, ਅੱਜ ਇੱਕ ਵੀ ਨਹੀਂ, ਇੱਕ ਆ ਰਹੇ।
ਆ ਥੋੜੇ ਮੋਟੇ ਨੇ।
ਕੋਈ ਕੋਈ ਹੋਊ ਬਸ। ਇਹ ਮੰਗਲਵਾਰ ਨੂੰ ਨਿਕਲਦੇ ਆ। ਇਹਦਾ ਮੇਨ ਗੇਟ ਆ, ਅੰਦਰ ਜਾ ਕੇ ਲੋਕ ਹਰਾ ਹੁਰਾ ਬਹੁਤ ਪਾਉਂਦੇ ਨੇ, ਜੰਗਲੀ ਜੀਵ ਸੈਂਚੁਰੀ ਹੈ ਇਹ। ਹੁਣ ਤਾਂ ਤਾਰ ਲਾਈ ਹੋਈ
ਬਹੁਤ ਬਹੁਤ ਲੰਬੀ ਜਗ੍ਹਾ ਇਹ, ਉਰੋਂ ਘੱਟੋ ਘੱਟ 1.5-2 ਕਿਲੋਮੀਟਰ ਦਾ ਏਰੀਆ ਹੋਣਾ ਜਿਹੜਾ ਰੋਡ ਦੇ ਨਾਲ ਲੱਗਦਾ ਸਿੱਧਾ ਹੀ। ਤੇ ਮਗਰ ਨੂੰ ਮੈਂ ਕਹਿੰਦਾ ਵੀ ਇਹ 100 ਕਿੱਲੇ ਦੇ ਵਿੱਚ ਹੋਊਗਾ ਨਾ।
ਪੰਜ ਵੱਧ ਹੈ 100 ਤੋਂ ਤਾਂ।
ਆ ਚੱਲ ਆਪਾਂ ਅੰਦਾਜ਼ਾ ਜਿਹਾ ਲਾਉਂਦੇ ਆ ਵੀ ਇੰਨਾ
ਜਦ ਆਪਾਂ ਉਧਰ ਨੂੰ ਘੁੰਮ ਕੇ ਜਾਂਦੇ ਆ,
ਉਹ ਨਹਿਰ ਦੇ ਨਾਲ ਜਾ ਲੱਗਦਾ ਉਧਰ ਪਰੇ ਦੇਖ ਲਓ।
500 ਵਿੱਘੇ ਥੋੜ੍ਹਾ ਹੈ, ਜ਼ਿਆਦੇ ਆ ਇਹ।
ਉਰੇ ਇਹਦੀ ਹੱਦ ਖਤਮ ਹੁੰਦੀ ਹੈ, ਸਮਝ ਲਓ। ਆਹ ਆ ਗਿਆ ਅੱਡਾ ਇੱਥੇ।
ਭੁੰਟਰ ਦਾ ਅੱਡਾ ਇਹ।
ਝੈਲ ਪਹੁੰਚ ਗਏ ਆਪਾਂ ਤੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਰੋੜੀ ਸਾਹਿਬ ਦੇ ਉਰੇ। ਆਹ ਦੇਖੋ। ਵਾਹਿਗੁਰੂ ਸਤਨਾਮ।
ਯਾਰ, ਕੋਈ ਵੀ ਮਸ਼ੀਨਰੀ ਲੈ ਕੇ ਆਉਣੀ ਆ।
ਹਾਂ, ਇੱਧਰੋਂ ਨਾਭੇ ਕੰਨੀਓਂ।
ਨਾਭੇ ਤੋਂ, ਤਾਂ ਉਰੇ ਸਭ ਤੋਂ ਪਹਿਲਾਂ ਮੱਥਾ ਟੇਕਣਾ।
ਹਾਂ, ਉਰੇ ਮੱਥਾ ਟੇਕ ਕੇ ਫੇਰ ਪਿੰਡ ਜਾਈਦਾ।
ਇਹ ਪਿੰਡ ਵਾਲੇ ਗੁਰੂ ਘਰ ਜਾਈਦਾ। ਮੈਂ ਕਿੱਧਰ ਨੂੰ ਜਾਂਦੇ ਨੇ ਜੱਟ। ਜੱਟ ਫੈਂਟੀ ਜਾਂਦਾ ਅਰਜਨ ਨੂੰ।
655 ਜਾਂ 755 ਜਾ ਰਿਹਾ ਮੂਹਰੇ।
755 ਲੱਗ ਗਏ। 755। ਭਾਂਬਰੀ ਵਾਲਾ ਜਗਜੀਤ। ਆ ਗਈ ਮਾਧੋ।
ਮਾਧੋ ਜੋਤੀ ਆ ਨਾ ਉਰੇ ਬਣਦਾ।
ਜੋਤੀ ਸਰੀਆ ਬਣਦਾ।
ਜੋਤੀ ਸਰੀਆ। ਆ ਟੋਲ ਪਲਾਜ਼ੇ ਦੇ ਕੋਲ ਜਿੱਥੇ ਟੋਲ ਹੁੰਦਾ ਸੀ ਪਹਿਲਾਂ, ਹੁਣ ਤਾਂ ਚੱਕ ਹੋ ਗਿਆ।
ਹੁਣ ਤਾਂ ਇਹ ਜਗ੍ਹਾ ਵਿਕਾਊ ਆ।
ਲਓ ਜੀ, ਆ ਬਾਈ ਉਹਨਾਂ ਦੇ ਖਰਬੂਜੇ ਲਾਏ ਹੋਏ ਨੇ ਉਰੇ, ਤਰਬੂਜ ਤੇ ਖਰਬੂਜੇ ਆ ਲਾ ਤੇ। ਆਹ ਬਿੱਟੂ ਵੀਰਾ ਲੈਣ ਲੱਗਿਆ ਹੋਇਆ, ਰਸਤੇ 'ਚ ਆ ਇਹ ਆਪਣੇ ਭਾਰਤ ਰੋਡ ਤੇ ਇੱਧਰ ਲਾਏ ਹੋਏ ਨੇ, ਦੇਖੋ ਖਰਬੂਜੇ, ਖਰਬੂਜੇ, ਤਰਬੂਜ ਰੋਡ ਤੇ ਵੇਚਦੇ ਨੇ ਜ਼ਿਮੀਂਦਾਰ ਭਾਈ ਹੋਰੇ ਆਪਣੇ।